ਆ ਵੇਖੋ, ਘਰ ਦੇ ਵਿੱਚ ਤੜਕਸਾਰ ਵੜਿਆ ਚੋਰ ਵੱਡਾ ਕਾਂਡ ਕਰਕੇ ਰਫੂ ਚੱਕਰ ਹੋ ਗਿਆ। CCTV ਤਸਵੀਰਾਂ ਦੇ ਵਿੱਚ ਜਿਸ ਤਰੀਕੇ ਨਾਲ ਤੁਸੀਂ ਦੇਖ ਰਹੇ ਹੋ ਕਿ ਬੜੀ ਆਸਾਨੀ ਦੇ ਨਾਲ ਇੰਨੇ ਵੱਡੇ ਘਰ ਦੇ ਵਿੱਚ ਚੋਰ ਵੜਦਾ ਹੈ, ਮਹਿੰਗੀ ਸਾਈਕਲ ਖੜੀ ਹੁੰਦੀ ਹੈ, ਉਸ ਮਹਿੰਗੀ ਸਾਈਕਲ ਨੂੰ ਚੁੱਕਦਾ ਹੈ ਤੇ ਮਿੰਟਾਂ ਦੇ ਵਿੱਚ ਉੱਥੋਂ ਰਫੂ ਚੱਕਰ ਹੋ ਜਾਂਦਾ ਹੈ। ਇਹ ਪੋਰਸ਼ ਇਲਾਕਾ ਹੈ, ਤਾਂ ਪੋਰਸ਼ ਇਲਾਕਿਆਂ ਦੇ ਹਾਲ ਵੇਖ ਲਓ। ਇਸ ਇਲਾਕੇ ਦੇ ਵਿੱਚ ਕਈ VIP ਵੀ ਰਹਿੰਦੇ ਨੇ, ਪਰ ਸੁਰੱਖਿਆ ਕਿੰਨੀ ਕੁ ਹੈ? ਤੜਕਸਾਰ ਘਰ ਦੇ ਅੰਦਰ ਵੜਿਆ ਇਹ ਚੋਰ ਆਸਾਨੀ ਦੇ ਨਾਲ ਮਹਿੰਗੀ ਸਾਈਕਲ ਲੈ ਕੇ ਉੱਥੋਂ 9 ਤੋਂ 11 ਹੋ ਗਿਆ। chandigarh ਦਾ ਪੋਰਸ਼ ਇਲਾਕਾ, ਸੈਕਟਰ 8 ਦੀ ਇਹ ਵੀਡੀਓ ਹੈ। ਤਾਂ ਦਰਅਸਲ ਇਸ ਸੈਕਟਰ ਦੇ ਇੱਕ ਮਕਾਨ ਦੇ ਵਿੱਚ ਤੜਕਸਾਰ 6 ਵਜੇ ਦੇ ਕਰੀਬ ਇਹ ਅਣਪਛਾਤਾ ਚੋਰ ਦਾਖਲ ਹੁੰਦਾ ਹੈ। ਘਰ ਦੇ ਵਿੱਚ ਮਹਿੰਗੀ ਸਾਈਕਲ ਖੜੀ ਹੁੰਦੀ ਹੈ, ਹੋਰ ਕੁਝ ਨਹੀਂ ਲੱਭਿਆ ਤਾਂ ਸਾਈਕਲ ਲੈ ਕੇ ਉੱਥੋਂ ਰਫੂ ਚੱਕਰ ਹੋ ਗਿਆ, ਜਿਸ ਦੀਆਂ ਕਿ ਤਸਵੀਰਾਂ CCTV ਕੈਮਰਿਆਂ ਦੇ ਵਿੱਚ ਕੈਦ ਹੋ ਗਈਆਂ ਨੇ। ਆ ਵੇਖੋ, ਘਰ ਦੇ ਵਿੱਚ ਤੜਕਸਾਰ ਵੜਿਆ ਚੋਰ ਵੱਡਾ ਕਾਂਡ ਕਰਕੇ ਰਫੂ ਚੱਕਰ ਹੋ ਗਿਆ। CCTV ਤਸਵੀਰਾਂ ਦੇ ਵਿੱਚ ਜਿਸ ਤਰੀਕੇ ਨਾਲ ਤੁਸੀਂ ਦੇਖ ਰਹੇ ਹੋ ਕਿ ਬੜੀ ਆਸਾਨੀ ਦੇ ਨਾਲ ਇੰਨੇ ਵੱਡੇ ਘਰ ਦੇ ਵਿੱਚ ਚੋਰ ਵੜਦਾ ਹੈ, ਮਹਿੰਗੀ ਸਾਈਕਲ ਖੜੀ ਹੁੰਦੀ ਹੈ, ਉਸ ਮਹਿੰਗੀ ਸਾਈਕਲ ਨੂੰ ਚੁੱਕਦਾ ਹੈ ਤੇ ਮਿੰਟਾਂ ਦੇ ਵਿੱਚ ਉੱਥੋਂ ਰਫੂ ਚੱਕਰ ਹੋ ਜਾਂਦਾ ਹੈ। ਇਹ ਪੋਰਸ਼ ਇਲਾਕਾ ਹੈ, ਤਾਂ ਪੋਰਸ਼ ਇਲਾਕਿਆਂ ਦੇ ਹਾਲ ਵੇਖ ਲਓ। ਇਸ ਇਲਾਕੇ ਦੇ ਵਿੱਚ ਕਈ VIP ਵੀ ਰਹਿੰਦੇ ਨੇ, ਪਰ ਸੁਰੱਖਿਆ ਕਿੰਨੀ ਕੁ ਹੈ? ਤੜਕਸਾਰ ਘਰ ਦੇ ਅੰਦਰ ਵੜਿਆ ਇਹ ਚੋਰ ਆਸਾਨੀ ਦੇ ਨਾਲ ਮਹਿੰਗੀ ਸਾਈਕਲ ਲੈ ਕੇ ਉੱਥੋਂ 9 ਤੋਂ 11 ਹੋ ਗਿਆ। chandigarh ਦਾ ਪੋਰਸ਼ ਇਲਾਕਾ, ਸੈਕਟਰ 8 ਦੀ ਇਹ ਵੀਡੀਓ ਹੈ। ਤਾਂ ਦਰਅਸਲ ਇਸ ਸੈਕਟਰ ਦੇ ਇੱਕ ਮਕਾਨ ਦੇ ਵਿੱਚ ਤੜਕਸਾਰ 6 ਵਜੇ ਦੇ ਕਰੀਬ ਇਹ ਅਣਪਛਾਤਾ ਚੋਰ ਦਾਖਲ ਹੁੰਦਾ ਹੈ। ਘਰ ਦੇ ਵਿੱਚ ਮਹਿੰਗੀ ਸਾਈਕਲ ਖੜੀ ਹੁੰਦੀ ਹੈ, ਹੋਰ ਕੁਝ ਨਹੀਂ ਲੱਭਿਆ ਤਾਂ ਸਾਈਕਲ ਲੈ ਕੇ ਉੱਥੋਂ ਰਫੂ ਚੱਕਰ ਹੋ ਗਿਆ, ਜਿਸ ਦੀਆਂ ਕਿ ਤਸਵੀਰਾਂ CCTV ਕੈਮਰਿਆਂ ਦੇ ਵਿੱਚ ਕੈਦ ਹੋ ਗਈਆਂ ਨੇ। ਆ ਵੇਖੋ, ਘਰ ਦੇ ਵਿੱਚ ਤੜਕਸਾਰ ਵੜਿਆ ਚੋਰ ਵੱਡਾ ਕਾਂਡ ਕਰਕੇ ਰਫੂ ਚੱਕਰ ਹੋ ਗਿਆ। CCTV ਤਸਵੀਰਾਂ ਦੇ ਵਿੱਚ ਜਿਸ ਤਰੀਕੇ ਨਾਲ ਤੁਸੀਂ ਦੇਖ ਰਹੇ ਹੋ ਕਿ ਬੜੀ ਆਸਾਨੀ ਦੇ ਨਾਲ ਇੰਨੇ ਵੱਡੇ ਘਰ ਦੇ ਵਿੱਚ ਚੋਰ ਵੜਦਾ ਹੈ, ਮਹਿੰਗੀ ਸਾਈਕਲ ਖੜੀ ਹੁੰਦੀ ਹੈ, ਉਸ ਮਹਿੰਗੀ ਸਾਈਕਲ ਨੂੰ ਚੁੱਕਦਾ ਹੈ ਤੇ ਮਿੰਟਾਂ ਦੇ ਵਿੱਚ ਉੱਥੋਂ ਰਫੂ ਚੱਕਰ ਹੋ ਜਾਂਦਾ ਹੈ। ਇਹ ਪੋਰਸ਼ ਇਲਾਕਾ ਹੈ, ਤਾਂ ਪੋਰਸ਼ ਇਲਾਕਿਆਂ ਦੇ ਹਾਲ ਵੇਖ ਲਓ। ਇਸ ਇਲਾਕੇ ਦੇ ਵਿੱਚ ਕਈ VIP ਵੀ ਰਹਿੰਦੇ ਨੇ, ਪਰ ਸੁਰੱਖਿਆ ਕਿੰਨੀ ਕੁ ਹੈ? ਤੜਕਸਾਰ ਘਰ ਦੇ ਅੰਦਰ ਵੜਿਆ ਇਹ ਚੋਰ ਆਸਾਨੀ ਦੇ ਨਾਲ ਮਹਿੰਗੀ ਸਾਈਕਲ ਲੈ ਕੇ ਉੱਥੋਂ 9 ਤੋਂ 11 ਹੋ ਗਿਆ। chandigarh ਦਾ ਪੋਰਸ਼ ਇਲਾਕਾ, ਸੈਕਟਰ 8 ਦੀ ਇਹ ਵੀਡੀਓ ਹੈ। ਤਾਂ ਦਰਅਸਲ ਇਸ ਸੈਕਟਰ ਦੇ ਇੱਕ ਮਕਾਨ ਦੇ ਵਿੱਚ ਤੜਕਸਾਰ 6 ਵਜੇ ਦੇ ਕਰੀਬ ਇਹ ਅਣਪਛਾਤਾ ਚੋਰ ਦਾਖਲ ਹੁੰਦਾ ਹੈ। ਘਰ ਦੇ ਵਿੱਚ ਮਹਿੰਗੀ ਸਾਈਕਲ ਖੜੀ ਹੁੰਦੀ ਹੈ, ਹੋਰ ਕੁਝ ਨਹੀਂ ਲੱਭਿਆ ਤਾਂ ਸਾਈਕਲ ਲੈ ਕੇ ਉੱਥੋਂ ਰਫੂ ਚੱਕਰ ਹੋ ਗਿਆ, ਜਿਸ ਦੀਆਂ ਕਿ ਤਸਵੀਰਾਂ CCTV ਕੈਮਰਿਆਂ ਦੇ ਵਿੱਚ ਕੈਦ ਹੋ ਗਈਆਂ ਨੇ। ਆ ਵੇਖੋ, ਘਰ ਦੇ ਵਿੱਚ ਤੜਕਸਾਰ ਵੜਿਆ ਚੋਰ ਵੱਡਾ ਕਾਂਡ ਕਰਕੇ ਰਫੂ ਚੱਕਰ ਹੋ ਗਿਆ। CCTV ਤਸਵੀਰਾਂ ਦੇ ਵਿੱਚ ਜਿਸ ਤਰੀਕੇ ਨਾਲ ਤੁਸੀਂ ਦੇਖ ਰਹੇ ਹੋ ਕਿ ਬੜੀ ਆਸਾਨੀ ਦੇ ਨਾਲ ਇੰਨੇ ਵੱਡੇ ਘਰ ਦੇ ਵਿੱਚ ਚੋਰ ਵੜਦਾ ਹੈ, ਮਹਿੰਗੀ ਸਾਈਕਲ ਖੜੀ ਹੁੰਦੀ ਹੈ, ਉਸ ਮਹਿੰਗੀ ਸਾਈਕਲ ਨੂੰ ਚੁੱਕਦਾ ਹੈ ਤੇ ਮਿੰਟਾਂ ਦੇ ਵਿੱਚ ਉੱਥੋਂ ਰਫੂ ਚੱਕਰ ਹੋ ਜਾਂਦਾ ਹੈ। ਇਹ ਪੋਰਸ਼ ਇਲਾਕਾ ਹੈ, ਤਾਂ ਪੋਰਸ਼ ਇਲਾਕਿਆਂ ਦੇ ਹਾਲ ਵੇਖ ਲਓ। ਇਸ ਇਲਾਕੇ ਦੇ ਵਿੱਚ ਕਈ ਵੀਆਈਪੀ ਵੀ ਰਹਿੰਦੇ ਨੇ, ਪਰ ਸੁਰੱਖਿਆ ਕਿੰਨੀ ਕੁ ਹੈ? ਤੜਕਸਾਰ ਘਰ ਦੇ ਅੰਦਰ ਵੜਿਆ ਇਹ ਚੋਰ ਆਸਾਨੀ ਦੇ ਨਾਲ ਮਹਿੰਗੀ ਸਾਈਕਲ ਲੈ ਕੇ ਉੱਥੋਂ 9 ਤੋਂ 11 ਹੋ ਗਿਆ। chandigarh ਦਾ ਪੋਰਸ਼ ਇਲਾਕਾ, ਸੈਕਟਰ 8 ਦੀ ਇਹ ਵੀਡੀਓ ਹੈ। ਤਾਂ ਦਰਅਸਲ ਇਸ ਸੈਕਟਰ ਦੇ ਇੱਕ ਮਕਾਨ ਦੇ ਵਿੱਚ ਤੜਕਸਾਰ 6 ਵਜੇ ਦੇ ਕਰੀਬ ਇਹ ਅਣਪਛਾਤਾ ਚੋਰ ਦਾਖਲ ਹੁੰਦਾ ਹੈ। ਘਰ ਦੇ ਵਿੱਚ ਮਹਿੰਗੀ ਸਾਈਕਲ ਖੜੀ ਹੁੰਦੀ ਹੈ, ਹੋਰ ਕੁਝ ਨਹੀਂ ਲੱਭਿਆ ਤਾਂ ਸਾਈਕਲ ਲੈ ਕੇ ਉੱਥੋਂ ਰਫੂ ਚੱਕਰ ਹੋ ਗਿਆ, ਜਿਸ ਦੀਆਂ ਕਿ ਤਸਵੀਰਾਂ CCTV ਕੈਮਰਿਆਂ ਦੇ ਵਿੱਚ ਕੈਦ ਹੋ ਗਈਆਂ ਨੇ।